ਹੀਰ ਰਾਂਝਾ ਪੜ੍ਹਾਇਆ ਜਾਂਦਾ, ਮਿਰਜ਼ਾ ਸਾਹਿਬਾ ਪੜ੍ਹਾਈ ਜਾਂਦੀ ਆ, ਆਸ਼ਕੀ ਟੋਲਾ ਸਾਰਾ ਪੜ੍ਹਾਇਆ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਹਰੀ ਸਿੰਘ ਨਲੂਆ ਨਹੀਂ ਪੜ੍ਹਾਇਆ ਜਾਂਦਾ, ਜਨਰਲ ਜ਼ੋਰਾਵਰ ਸਿੰਘ ਨਹੀਂ ਪੜ੍ਹਾਇਆ ਜਾਂਦਾ, ਅਕਾਲੀ ਫੂਲਾ ਸਿੰਘ ਨਹੀਂ ਪੜ੍ਹਾਇਆ ਜਾਂਦਾ।
ਹੂੰ। ਹੂੰ। ਹੂੰ।
ਬਾਕੀ ਜੋ ਊਠ ਤਪਾਨ ਜਿਹੜਾ ਬੱਚਿਆਂ ਦੇ ਮੰਨ ਕੇ ਚੱਲੋ ਵੀ ਸਾਰੀ ਜ਼ਿੰਦਗੀ ਦੇ ਵਿੱਚ ਉਹਨੇ ਕੰਮ ਹੀ ਨਹੀਂ ਆਉਣਾ, ਜਿਹੜੀ ਸਟੱਡੀ ਨੇ, ਜਿਹੜੀ ਪੜ੍ਹਾਈ ਨੇ ਕੰਮ ਹੀ ਨਹੀਂ ਆਉਣਾ, ਉਹ ਸਾਰਾ ਕੁਝ ਪੜ੍ਹਾਇਆ ਜਾਊਗਾ।
ਜੀ ਜੀ ਜੀ।
ਜਿਹੜੀ ਪੜ੍ਹਾਈ ਨੇ ਬੱਚੇ ਨੂੰ ਸੇਧ ਦੇਣੀ ਆ, ਬੱਚੇ ਨੂੰ ਤਾਕਤ ਦੇਣੀ ਆ, ਬੱਚੇ ਨੂੰ ਹੌਸਲਾ ਦੇਣਾ ਵਾ, ਆਪਣੇ ਧਰਮ ਦੇ ਨਾਲ ਪਿਆਰ ਕਰਨਾ ਸਿਖਾਉਣਾ, ਉਹ ਪੜ੍ਹਾਈ ਸਕੂਲਾਂ ਦੇ ਵਿੱਚੋਂ ਅੱਜ ਅਲੋਪ ਹੋ ਚੁੱਕੀ ਹੈ।
ਹੂੰ। ਹੂੰ।
ਖਾਲਸਾ ਕਾਲਜ ਨਾਮ ਖਾਲਸਾ ਹੋਵੇ ਤੇ ਭੰਗੜੇ ਦਾ ਕਰਕੇ ਮਸ਼ਹੂਰ ਹੋਵੇ, ਇਹਦੇ ਤੋਂ ਤਰਾਸਦੀ ਵਾਲੀ ਪੰਜਾਬ ਵਾਸਤੇ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਹਾਂ। ਬਿਲਕੁਲ। ਹੂੰ।
ਕੁੜਤਾ ਪਜਾਮਾ ਪਾਉਣਾ ਵੀ ਉੱਥੇ ਬੈਨ ਪੰਜਾਬ ਦਾ ਸੱਭਿਆਚਾਰ ਆ।
ਹੂੰ।
ਜਿਹੜਾ ਕੁੜਤਾ ਪਜਾਮਾ, ਇਹ ਤੁਸੀਂ ਦੇਖ ਲਓ ਵੀ ਜਿੰਨਾ ਚਿਰ ਕਹਿੰਦੇ ਵੀ ਕਿਸੇ ਨੇ ਪਾਇਆ ਨਾ ਹੋਵੇ, ਓਨਾ ਚਿਰ ਉਹ ਫੱਬਦਾ ਰੱਬ ਦਾ ਹੀ ਨਹੀਂ ਦਿਸਦਾ, ਹਨਾ।
ਹੂੰ।
ਤੇ ਉੱਥੇ ਕੁੜਤਾ ਪਜਾਮਾ ਬੈਨ। ਤੇ ਪਿਛਲੀ ਵਾਰ ਉੱਥੇ ਇੱਕ ਉਹ ਭੰਗੜਾ ਕਰਦੇ ਕਰਦੇ ਨੌਜਵਾਨ ਨੇ ਨਾ ਉਹਦੀ ਪੱਗ ਢਿੱਲੀ ਹੋ ਗਈ, ਉਹਨੇ ਥੱਲੇ ਲਾਹ ਕੇ ਰੱਖਤੀ ਸੀ।
ਹਾਂ।
ਉਦੋਂ ਬੜਾ ਕਿੰਤੂ ਪਰੰਤੂ ਹੋਇਆ ਤੇ ਉਹ ਹਾਂ ਖੁੱਲੇ ਵਾਲਾਂ ਨਾਲ ਨੱਚੀ ਗਿਆ।
ਖੁੱਲੇ ਵਾਲਾਂ ਨਾਲ ਨੱਚੀ ਗਿਆ ਉਹ।
ਮਤਲਬ ਕੀ ਉਹਨਾਂ ਦੇ ਅੰਦਰ ਕੀ ਪਾਇਆ ਇਹ ਵੀ ਪੱਗ ਐਵੇਂ ਹੀ ਆ, ਕੀ ਪੱਗ ਦੀ ਕੋਈ ਅਹਿਮੀਅਤ ਨਹੀਂ।
ਹੂੰ। ਅੱਗੇ ਵੀ ਐਡਾ ਵੱਡਾ ਸਾਡਾ ਸਿਧਾਂਤ, ਐਡਾ ਵੱਡਾ ਸਾਡਾ ਸਿੱਖ ਇਤਿਹਾਸ, ਲਹੂ ਨਾਲ ਲਿਬੜੀਆਂ ਕਹਾਣੀਆਂ ਸਾਡੀਆਂ, ਪਰ ਸਕੂਲਾਂ ਦੇ ਵਿੱਚ ਕਦੀ ਕਿਸੇ ਸਕੂਲ ਦੇ ਵਿੱਚ ਮੈਂ ਨਹੀਂ ਦੇਖਿਆ ਕਿਸੇ ਨੇ ਸਾਹਿਬਜ਼ਾਦਿਆਂ ਦਾ ਸ਼- ਅਹ ਸ਼ਹੀਦੀ ਦਿਹਾੜਾ ਮਨਾਇਆ ਹੋਵੇ, ਜਾਂ ਬਾਬੇ ਦੀਪ ਸਿੰਘ ਦੀ ਸ਼ਹਾਦਤ ਤੇ ਕੁਝ ਦੱਸਿਆ ਹੋਵੇ, ਜਾਂ ਆਪਾਂ ਕਹਿ ਲਈਏ ਵੀ ਦਸਵੇਂ ਪਾਤਸ਼ਾਹ ਬਾਰੇ ਕੋਈ ਗੱਲ ਕੀਤੀ ਹੋਵੇ। ਜ਼ਿਆਦਾਤਰ ਉੱਥੇ ਸਾਡੇ ਬੱਚਿਆਂ ਨੂੰ ਨਚਾਰ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਉੱਥੇ ਪੰਦਰਾਂ ਅਗਸਤ ਦੇ ਦਿਨ ਭੰਗੜੇ ਪਵਾ ਲਓ, ਉੱਥੇ ਲੋਹੜੀ ਦਾ ਤਿਉਹਾਰ ਮਨਾ ਲਓ, ਉੱਥੇ ਸਾਉਣ ਦੀਆਂ ਤੀਆਂ ਮਨਾ ਲਓ, ਪਰ ਕਦੀ ਸਿੱਖ ਇਤਿਹਾਸ ਬਾਰੇ ਸਾਡੇ ਸਕੂਲਾਂ 'ਚ ਨਹੀਂ ਹੋਇਆ। ਜੇ ਪੰਜਾਬ ਦੇ ਸਕੂਲਾਂ 'ਚ ਨਹੀਂ ਹੋਊਗਾ ਤੇ ਹੋਰ ਕਿੱਥੇ ਹੋਊਗਾ ਜੀ?
ਵੇਖੋ, ਪੰਜਾਬ ਦੇ ਸਕੂਲਾਂ ਦੇ ਵਿੱਚ ਤਾਂ ਇੰਨੀ ਇੰਨੇ ਮੰਦੇ ਹਾਲਾਤ ਆ ਵੀ ਬੱਚਿਆਂ ਨੂੰ ਪੰਜਾਬੀ ਬੋਲਣ ਦੇ ਉੱਪਰ ਵੀ ਫਾਈਨ ਲਾਇਆ ਜਾਂਦਾ, ਪੰਜ ਰੁਪਈਏ, ਦਸ ਰੁਪਈਏ, ਪੰਜਾਹ, ਸੌ ਰੁਪਈਆ।
ਹੂੰ। ਬਿਲਕੁਲ ਬਿਲਕੁਲ।
ਫਿਰ ਜੇ ਬੱਚੇ ਉੱਥੇ ਕਹਿੰਦੇ ਵੀ ਆ ਵੀ ਸਾਨੂੰ ਪੰਜਾਬੀ ਬਾਰੇ ਜਾਂ ਸਿੱਖ ਇਤਿਹਾਸ ਬਾਰੇ ਦੱਸੋ, ਉਹਨਾਂ ਨੂੰ ਉਹ ਚੀਜ਼ਾਂ ਹੀਰ ਰਾਂਝਾ ਪੜ੍ਹਾਇਆ ਜਾਂਦਾ, ਮਿਰਜ਼ਾ ਸਾਹਿਬਾ ਪੜ੍ਹਾਈ ਜਾਂਦੀ ਆ, ਆਸ਼ਕੀ ਟੋਲਾ ਸਾਰਾ ਪੜ੍ਹਾਇਆ ਜਾਂਦਾ।
ਹੂੰ। ਬਿਲਕੁਲ ਬਿਲਕੁਲ।
ਹਰੀ ਸਿੰਘ ਨਲੂਆ ਨਹੀਂ ਪੜ੍ਹਾਇਆ ਜਾਂਦਾ, ਜਨਰਲ ਜ਼ੋਰਾਵਰ ਸਿੰਘ ਨਹੀਂ ਪੜ੍ਹਾਇਆ ਜਾਂਦਾ, ਅਕਾਲੀ ਫੂਲਾ ਸਿੰਘ ਨਹੀਂ ਪੜ੍ਹਾਇਆ ਜਾਂਦਾ।
ਹੂੰ। ਹੂੰ। ਹੂੰ।
ਬਾਕੀ ਜੋ ਊਠ ਤਪਾਨ ਜਿਹੜਾ ਬੱਚਿਆਂ ਦੇ ਮੰਨ ਕੇ ਚੱਲੋ ਵੀ ਸਾਰੀ ਜ਼ਿੰਦਗੀ ਦੇ ਵਿੱਚ ਉਹਨੇ ਕੰਮ ਹੀ ਨਹੀਂ ਆਉਣਾ, ਜਿਹੜੀ ਸਟੱਡੀ ਨੇ, ਜਿਹੜੀ ਪੜ੍ਹਾਈ ਨੇ ਕੰਮ ਹੀ ਨਹੀਂ ਆਉਣਾ, ਉਹ ਸਾਰਾ ਕੁਝ ਪੜ੍ਹਾਇਆ ਜਾਊਗਾ।
ਜੀ ਜੀ ਜੀ। ਹੂੰ।
ਜਿਹੜੀ ਪੜ੍ਹਾਈ ਨੇ ਬੱਚੇ ਨੂੰ ਸੇਧ ਦੇਣੀ ਆ, ਬੱਚੇ ਨੂੰ ਤਾਕਤ ਦੇਣੀ ਆ, ਬੱਚੇ ਨੂੰ ਹੌਸਲਾ ਦੇਣਾ ਵਾ, ਆਪਣੇ ਧਰਮ ਦੇ ਨਾਲ ਪਿਆਰ ਕਰਨਾ ਸਿਖਾਉਣਾ, ਉਹ ਪੜ੍ਹਾਈ ਸਕੂਲਾਂ ਦੇ ਵਿੱਚੋਂ ਅੱਜ ਅਲੋਪ ਹੋ ਚੁੱਕੀ ਆ।
ਹੂੰ। ਹੂੰ।
ਤੁਸੀਂ ਬਹੁਤ ਸੋਹਣੀ ਗੱਲ ਕੀਤੀ ਆ, ਅੰਮ੍ਰਿਤਸਰ ਨਾ ਖਾਲਸਾ ਕਾਲਜ ਆ।
ਜੀ।
ਅੱਜ ਖਾਲਸਾ ਕਾਲਜ ਕਾਹਦਾ ਕਰਕੇ ਮਸ਼ਹੂਰ ਆ? ਭੰਗੜੇ ਦਾ ਕਰਕੇ।
ਹੂੰ।
ਖਾਲਸਾ ਕਾਲਜ ਨਾਮ ਖਾਲਸਾ ਹੋਵੇ ਤੇ ਭੰਗੜੇ ਦਾ ਕਰਕੇ ਮਸ਼ਹੂਰ ਹੋਵੇ, ਇਹਦੇ ਤੋਂ ਤਰਾਸਦੀ ਵਾਲੀ ਪੰਜਾਬ ਵਾਸਤੇ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਹਾਂ। ਬਿਲਕੁਲ। ਹੂੰ। ਉੱਥੇ ਮੈਂ ਇੱਕ ਹੋਰ ਗੱਲ ਸੁਣੀ ਵੀ ਉੱਥੇ ਸਾਨੂੰ ਕੁੜਤਾ ਪਜਾਮਾ ਪਾ ਕੇ ਜਾਣ ਦੀ ਇਜਾਜ਼ਤ ਨਹੀਂ।
ਹਾਂ, ਉਹ ਵੀ ਬੈਨ ਆ, ਉਹ ਕੁੜਤਾ ਪਜਾਮਾ ਪਾਉਣਾ ਵੀ ਉੱਥੇ ਬੈਨ ਆ, ਪੰਜਾਬ ਦਾ ਸੱਭਿਆਚਾਰ ਆ।
ਹੂੰ।
ਜਿਹੜਾ ਕੁੜਤਾ ਪਜਾਮਾ, ਇਹ ਤੁਸੀਂ ਦੇਖ ਲਓ ਵੀ ਜਿੰਨਾ ਚਿਰ ਕਹਿੰਦੇ ਵੀ ਕਿਸੇ ਨੇ ਪਾਇਆ ਨਾ ਹੋਵੇ, ਓਨਾ ਚਿਰ ਉਹ ਫੱਬਦਾ ਰੱਬ ਦਾ ਹੀ ਨਹੀਂ ਦਿਸਦਾ, ਹਨਾ।
ਹੂੰ।
ਤੇ ਉੱਥੇ ਕੁੜਤਾ ਪਜਾਮਾ ਬੈਨ ਆ।
ਹੂੰ।
ਉਸ ਖਾਲਸਾ ਕਾਲਜ ਦੇ ਵਿੱਚ ਜਦੋਂ ਵਿਸਾਖੀ ਆਉਂਦੀ ਹੈ, ਵਿਸਾਖੀ ਤੇ ਵੀ ਉੱਥੇ ਭੰਗੜੇ ਦਾ ਕੰਪੀਟੀਸ਼ਨ ਹੁੰਦਾ।
ਹਾਂ, ਹੂੰ।
ਵੇਖੋ, ਵਿਸਾਖੀ ਤੇ ਤੇ ਬੱਚਿਆਂ ਨੂੰ ਇਹ ਦੱਸਣਾ ਸੀ ਨਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸਾ ਪ੍ਰਗਟ ਕੀਤਾ ਵਾ, ਤੇ ਉੱਥੇ ਭੰਗੜੇ ਦਾ ਕੰਪੀਟੀਸ਼ਨ ਕਰਾਇਆ ਜਾਂਦਾ।
ਬਿਲਕੁਲ। ਹੂੰ।
ਤੇ ਪਿਛਲੀ ਵਾਰ ਉੱਥੇ ਇੱਕ ਉਹ ਭੰਗੜਾ ਕਰਦੇ ਕਰਦੇ ਨੌਜਵਾਨ ਨੇ ਨਾ ਉਹਦੀ ਪੱਗ ਢਿੱਲੀ ਹੋ ਗਈ, ਉਹਨੇ ਥੱਲੇ ਲਾਹ ਕੇ ਰੱਖਤੀ ਸੀ।
ਹਾਂ।
ਉਦੋਂ ਬੜਾ ਕਿੰਤੂ ਪਰੰਤੂ ਹੋਇਆ ਤੇ ਹਾਂ, ਖੁੱਲੇ ਵਾਲਾਂ ਨਾਲ ਨੱਚੀ ਗਿਆ।
ਖੁੱਲੇ ਵਾਲਾਂ ਨਾਲ ਨੱਚੀ ਗਿਆ ਉਹ।
ਮਤਲਬ ਕੀ ਉਹਨਾਂ ਦੇ ਅੰਦਰ ਕੀ ਪਾਇਆ ਇਹ ਵੀ ਪੱਗ ਐਵੇਂ ਹੀ ਆ, ਕੀ ਪੱਗ ਦੀ ਕੋਈ ਅਹਿਮੀਅਤ ਨਹੀਂ।
ਹੂੰ। ਪੱਗ ਐਵੇਂ। ਹੂੰ।
ਸੋ ਇਹ ਸਾਡਾ ਸਕੂਲਾਂ ਦਾ ਬਹੁਤ ਹੀ ਮੰਦਾ ਹਾਲ। ਇੱਥੇ ਸਾਡੇ ਵੀ ਇੱਥੋਂ ਬੱਚੇ ਜਾਂਦੇ ਆ ਸਕੂਲਾਂ ਦੇ ਵਿੱਚ ਤੇ ਉਹ ਘਰੇ ਬੱਚਿਆਂ ਨੂੰ ਸਿਖਾ ਕੇ ਭੇਜਦੇ ਆ ਵੀ ਤੁਸੀਂ ਗਿੱਧੇ ਦੀ ਪ੍ਰੈਕਟਿਸ ਕਰਨੀ ਆ, ਭੰਗੜੇ ਦੀ ਪ੍ਰੈਕਟਿਸ ਕਰਨੀ ਆ ਇਹਦੀ, ਤੇ ਫਿਰ ਉਹਨਾਂ ਨੂੰ ਸਮਝਾਈਦਾ।
ਹੂੰ।
ਅਸੀਂ ਤੇ ਜਿੰਨੇ ਵੀ ਸਕੂਲ ਦੇ ਜਾਂ ਅਧਿਆਪਕ ਜਿਹੜੇ ਸਾਡੇ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ, ਉਹ ਸਾਰਿਆਂ ਨੂੰ ਸੈੱਟ ਕੀਤਾ ਆ ਵੀ ਸਾਡਾ ਬੱਚਾ ਨਾ ਤੇ ਭੰਗੜਾ ਪਾ ਕੇ ਆਊਗਾ, ਸਾਡਾ ਬੱਚਾ ਇਹ ਇਹ ਨਾ ਸਾਡੇ ਬੱਚਿਆਂ ਤੋਂ ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਓ, ਬਾਰਾਂ ਮਿਸਲਾਂ ਦੇ ਨਾਂ ਪੁੱਛ ਲਓ, ਦਸਾਂ ਗੁਰੂਆਂ ਦੇ ਨਾਂ ਪੁੱਛ ਲਓ, ਜੰਗਾਂ ਬਾਰੇ ਪੁੱਛ ਲਓ, ਸਾਹਿਬਜ਼ਾਦਿਆਂ ਦਾ ਇਤਿਹਾਸ ਪੁੱਛ ਲਓ।
ਹੂੰ। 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 ਹੂੰ।
ਆ ਪਿੰਡ ਵਾਲਾ ਸਕੂਲ ਆ, ਸਰਕਾਰੀ ਸਕੂਲ, ਜੇ ਤੁਹਾਡਾ ਸਮਾਂ ਮਿਲਿਆ ਜ਼ਰੂਰ ਇੰਟਰਵਿਊ ਕਰਕੇ ਜਾਇਓ।
ਜੀ ਜੀ ਜੀ।
ਪੰਜਵੀਂ ਛੇਵੀਂ ਤੱਕ ਉਹ ਸਕੂਲ ਆ।
ਹੂੰ।
ਕਿਸੇ ਵੀ ਬੱਚੇ ਨੂੰ ਜਾ ਕੇ ਪੁੱਛ ਲਓ ਬਾਰਾਂ ਮਿਸਲਾਂ ਕਿਹੜੀਆਂ, ਬੱਚਾ ਦੱਸੂਗਾ।
ਹੂੰ। Very good.
ਕਿਸੇ ਵੀ ਬੱਚੇ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਓ, ਪੰਜਾਂ ਤਖਤਾਂ ਦੇ ਨਾਂ ਪੁੱਛ ਲਓ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੁੱਛ ਲਓ। ਸਰਕਾਰੀ ਸਕੂਲ ਆ, ਤੁਸੀਂ ਜਦੋਂ ਜਾ ਕੇ ਜਾਓਗੇ ਨਾ, ਤੁਸੀਂ ਕਹਿਣਾ ਵਾਹ।
ਹੂੰ।
ਇਹ ਇਹ ਉੱਥੇ ਜਿਹੜਾ ਮਾਸਟਰ ਆ, ਮੈਂ ਤੇ ਉਹਨਾਂ ਦੀ ਤਾਰੀਫ ਕਰਦਾ, ਉਹ ਰੂਹ ਤੋਂ ਉਹ ਕੰਮ ਕਰ ਰਿਹਾ।
ਹੂੰ।
ਹੁਣ ਵੀ ਤੁਸੀਂ ਬਾਹਰਲੇ ਜਦੋਂ ਦਰਵਾਜ਼ੇ ਦੇ ਸਕੂਲ ਤੇ ਜਾ ਕੇ ਖੜੋਗੇ ਨਾ, ਤੇ ਬਾਹਰ ਹੀ ਤੁਹਾਨੂੰ ਪੰਜਾਬੀ ਦੇ ਅੱਖਰ ਲਿਖੇ ਮਿਲਣਗੇ, ਪੰਜਾਬੀ ਨਾਲ ਪਿਆਰ ਕਰਨ ਵਾਲੇ।
ਹੂੰ। ਹੂੰ।
ਉਹ ਮਤਲਬ ਉਹ ਇਦਾਂ ਦੇ ਵੀ ਅਧਿਆਪਕ ਹੈਗੇ ਪਿੰਡਾਂ ਦੇ ਵਿੱਚ।
ਹੂੰ।
ਜ਼ਰੂਰ ਮੇਰੇ ਹਿਸਾਬ ਨਾਲ ਜੇ ਤੁਸੀਂ ਕਵਰ ਕਰੋਗੇ, ਤੁਹਾਡੇ ਵਾਸਤੇ ਬਹੁਤ ਵਧੀਆ ਗੱਲ ਹੋਊ।
ਬਿਲਕੁਲ ਕਰਾਂਗੇ। ਤੇ ਮਾਪੇ ਕਿੰਨੇ ਕੁ ਅਹ, ਤਿਆਰ ਨੇ ਇਸ ਚੀਜ਼ ਨੂੰ ਲੈ ਕੇ?
ਜਿਹੜੇ ਮਾਪੇ ਆ ਨਾ, ਮਾਪੇ ਕਹਿੰਦੇ ਵੀ ਸਾਡਾ ਬੱਚਾ ਇੰਗਲਿਸ਼ ਬੋਲਣੀ ਸਿੱਖੇ, ਸਾਡਾ ਬੱਚਾ ਵਧੀਆ ਟਾਈਟ ਹੋਈ ਵਰਦੀ ਵਧੀਆ ਪਾਈ ਹੋਵੇ, ਐ ਪੱਗ ਬੰਨੀ ਹੋਵੇ ਚਾਹੇ ਨਾ ਵੀ ਬੰਨੀ ਹੋਵੇ, ਵੀ ਇਹ ਸਾਡਾ ਬੱਚਾ ਨਾ ਜੈਂਟਲਮੈਨ ਜਿਹਾ ਲੱਗੇ ਵੀ ਆ ਬੜੇ ਵਧੀਆ ਸਕੂਲ 'ਚ ਜਾ।
ਹੂੰ। ਹੂੰ।
ਵੇਖੋ ਵੇਖੀ ਕੰਮ ਆ।
ਹਾਂ।
ਉਹ ਫਲਾਨੇ ਵਾਲੇ ਨੇ ਉਹ ਵੱਡਾ ਜਿੱਥੇ ਬਾਰਾਂ ਹਜ਼ਾਰ ਫੀਸ ਆ ਉੱਥੇ ਪਾਇਆ ਆ, ਉਹ ਫਲਾਨੇ ਵਾਲੇ ਨੇ ਉੱਥੇ ਸਾਲ ਦਾ ਪੰਜ ਛੇ ਲੱਖ ਰੁਪਈਆ ਲੈਂਦੇ ਉੱਥੇ ਪਾਇਆ, ਫਲਾਨੇ ਵਾਲੇ ਹੋਸਟਲ ਪਾਤਾ ਜੀ ਉੱਥੇ ਚੰਡੀਗੜ੍ਹ, ਉੱਥੇ ਦਸ ਲੱਖ ਰੁਪਈਆ ਫੀਸ।
ਹੂੰ। ਹੂੰ।
ਉਹ ਬਸ ਇਹੋ ਜਿਹੜੀ ਚੀਜ਼ ਨਾ ਸਟੇਟਸ, ਵੀ ਸਾਡਾ ਸਟੇਟ ਸਟੇਟਸ ਕੋਈ ਡਾਊਨ ਨਾ ਹੋ ਜੇ, ਵੀ ਸਾਡੇ ਬੱਚੇ ਵਧੀਆ ਸਕੂਲ 'ਚ ਪੜ੍ਹਨ।
ਹੂੰ। ਹੂੰ। ਹੂੰ।
ਉਹ ਜਿੰਨੇ ਵਧੀਆ 'ਚ ਘਲਾਉਂਦੇ ਆ ਬੱਚੇ, ਉਨੇ ਜ਼ਿਆਦਾ ਵਿਗੜ ਜਾਂਦੇ ਆ।
ਹੂੰ।
ਅਜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਾ ਨਸ਼ਾ ਕਰਨਾ ਨਹੀਂ ਸਿੱਖਦਾ, ਬੱਚਾ ਅਯਾਸ਼ੀ ਦੇ ਵਿੱਚ ਨਹੀਂ ਪੈਂਦਾ, ਆਸ਼ਕੀ ਦੇ ਵਿੱਚ ਨਹੀਂ ਪੈਂਦਾ।
ਹੂੰ। ਜੀ।
ਪ੍ਰਾਈਵੇਟ ਜਿੰਨੇ ਸਕੂਲ ਆ ਆ ਇਹ ਨੇੜ ਗੇਟ ਦੇ, ਤੁਸੀਂ ਜਦੋਂ ਛੁੱਟੀ ਹੁੰਦੀ ਆ ਨਾ ਦੋ ਢਾਈ ਵਜੇ ਜਾ ਕੇ ਵੇਖ ਲਿਓ, ਬੁਲਟਾਂ ਦੇ ਪਟਾਕੇ ਪੈਂਦੇ ਆ, ਕੁੜੀਆਂ ਨੂੰ ਛੇੜਿਆ ਜਾਂਦਾ, ਕੁੜੀਆਂ ਦੇ ਪਿੱਛੇ ਗੇੜੀਆਂ ਲਾਈਆਂ ਜਾਂਦੀਆਂ, ਪਟਾਕੇ ਮਾਰੇ ਜਾਂਦੇ ਆ, ਤੇ ਉਹ ਜੋ ਵੀ ਉਹ ਕੁਝ ਕਰਦੇ ਆ, ਉਹ ਆਸ਼ਕੀ ਦੇ ਅੱਡੇ ਬਣੇ ਹੋਏ ਆ।
ਹੂੰ। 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 ਹੂੰ।
ਉਹਨਾਂ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਪਿੰਡਾਂ ਦੇ ਵਿੱਚ ਦੱਸਦੇ ਵੀ ਅਸੀਂ ਬੜੇ ਤਕੜੇ ਆ ਘਰੋਂ, ਬੱਚੇ ਉੱਥੇ ਜਾ ਕੇ ਛੋਟੀ ਦਸਵੀਂ ਬਾਰ੍ਹਵੀਂ ਕਲਾਸ ਦੇ ਬੱਚੇ ਫੀਮ ਖਾਣ ਲੱਗ ਪੈਂਦੇ ਆ, ਚਿੱਟਾ ਲਾਉਣ ਲੱਗ ਪੈਂਦੇ ਆ।
ਹੂੰ
ਉਹ ਸਕੂਲ ਦੀ ਕਿਸੇ ਮੈਂ ਕਹਿੰਦਾ ਕੋਈ ਇੱਥੋਂ ਉੱਠੇ ਕੋਈ ਆਪਣਾ ਕੋਈ ਪ੍ਰਸ਼ਾਸਨ ਵਾਲਾ ਸਕੂਲ ਦੇ ਵਿੱਚ ਦਸਵੀਂ ਗਿਆਰ੍ਹਵੀਂ ਬਾਰ੍ਹਵੀਂ ਦੇ ਮੁੰਡਿਆਂ ਦੀ ਚੈਕਿੰਗ ਕਰਕੇ ਵੇਖ ਲਓ, ਉਹਨਾਂ ਦੇ ਜੇਬਾਂ ਦੇ ਵਿੱਚੋਂ ਕੂਲ ਲਿਪਾਂ ਨਾ ਨਿਕਲ ਤੇ ਮੈਨੂੰ ਨੀਵੇਂ ਥਾਂ ਬਿਠਾ ਲਿਓ।
ਹੂੰ ਜ਼ਿੰਮੇਵਾਰ ਕੌਣ ਇਹਦਾ?
ਇਹਦਾ ਜ਼ਿੰਮੇਵਾਰ ਸਕੂਲ ਦਾ ਜਿਹੜਾ ਜੋ ਵੀ ਉੱਥੋਂ ਦਾ ਆਲਾ ਦੁਆਲਾ ਵਾ, ਸਕੂਲ ਦਾ ਜੋ ਵਾਤਾਵਰਨ ਆ ਉਹ ਆ, ਤੇ ਮਾਪਿਆਂ ਦੀ ਢਿੱਲ ਆ।
ਹੂੰ ਹੂੰ
ਸਭ ਤੋਂ ਵੱਡੀ ਜ਼ਿੰਮੇਵਾਰੀ ਮਾਪਿਆਂ ਦੀ ਹੁੰਦੀ ਹੈ, ਤੇ ਬਾਅਦ ਦੇ ਵਿੱਚ ਜਿੱਥੇ ਸਕੂਲ ਦੇ ਵਿੱਚ ਬੱਚੇ ਪੜ੍ਹਨ ਜਾ ਰਹੇ ਆ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ।
ਹੱਲ ਕੀ ਇਹਦਾ?
ਹੱਲ ਇਹਦਾ ਇਹ ਹੈ, ਜੇ ਸਕੂਲ ਆਪਣੀ ਜ਼ਿੰਮੇਵਾਰੀ ਵਧੀਆ ਸਮਝਣ ਵੀ ਹਾਂ ਬੱਚਿਆਂ ਨੂੰ ਕੰਟਰੋਲ ਕਰਕੇ ਰੱਖਣਾ, ਬੱਚਿਆਂ ਦੇ ਸਾਰਾ ਵਧੀਆ ਉਹਨਾਂ ਨੂੰ ਸਿੱਖਿਆ ਵਧੀਆ ਦੇਣੀ।
ਹੂੰ
ਸਭ ਤੋਂ ਮੇਨ ਗੱਲ ਇਹ ਹੈ ਵੀ ਜਦੋਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਧਰਮ ਦੇ ਨਾਲ ਜੋੜਿਆ ਜਾਊਗਾ, ਮੇਰੇ ਹਿਸਾਬ ਦੇ ਨਾਲ ਸਾਰੇ ਮਸਲਿਆਂ ਦਾ ਹੱਲ ਹੋ ਜਾਊ।
ਹੂੰ ਇੱਕ ਸਵਾਲ ਹੋਰ ਬੜਾ ਚੱਲ ਰਿਹਾ ਵੀ ਕਹਿੰਦੇ ਸਿੱਖ ਥੋੜੇ ਨਾ ਜਿਹੜੇ ਜਿਹਨੂੰ ਕਹਿ ਲਈਏ ਵੀ ਕੱਟੜਪੰਥੀ ਬੜੇ ਹੋ ਗਏ ਆ, ਵੀ ਜਦੋਂ ਤਾਂ ਕੋਈ ਇਹਨਾਂ ਦਾ ਬੰਦਾ ਦੂਜੇ ਧਰਮ 'ਚ ਚਲਾ ਜਾਂਦਾ ਉਦੋਂ ਚੀਕਾਂ ਮਾਰਦੇ, ਤੇ ਜਦੋਂ ਬਿਹਾਰੀ ਆ ਕੇ ਸਾਡਾ ਸਿੱਖੀ ਬਾਣਾ ਪਾ ਕੇ ਉਦੋਂ ਅਸੀਂ ਕਹਿੰਦੇ ਬੱਲੇ ਬੱਲੇ ਸਿੱਖੀ ਦੀ ਜੈ ਜੈਕਾਰ ਹੋ ਗਈ।
ਹੂੰ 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 ਹੂੰ
ਇਹ ਇਹ ਡਿਫਰੈਂਸ ਕਿਉਂ ਆ?
ਨਹੀਂ, ਡਿਫਰੈਂਸ ਪਤਾ ਕੀ ਗੱਲ ਦਾ ਵਾ, ਜਿਹੜੀ ਤੁਸੀਂ ਗੱਲ ਕੀਤੀ ਗੱਲ ਤੁਹਾਡੀ ਬਹੁਤ ਸੋਹਣੀ ਆ।
ਹੂੰ
ਜਦੋਂ ਕਿਸੇ ਸਿੱਖ ਨੂੰ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਕਿ ਤੇਰੀ ਬਿਮਾਰੀ ਦਾ ਇਲਾਜ ਕਰ ਦਿਆਂਗੇ, ਤੈਨੂੰ ਫਾਇਰ ਕਹਿ ਕੇ ਤੇਰੀ ਕੈਂਸਰ ਦੂਰ ਕਰ ਦਿਆਂਗੇ, ਤੂੰ ਸਿੱਖ ਤੂੰ ਈਸਾਈਅਤ ਨੂੰ ਅਪਣਾ ਲਾ, ਜਾਂ ਤੇਰੇ ਬੱਚੇ ਦੀ ਪੜ੍ਹਾਈ ਫ੍ਰੀ ਕਰ ਦਿਆਂਗੇ, ਜਾਂ ਤੁਹਾਨੂੰ ਇਲਾਜ ਫ੍ਰੀ ਦੇ ਦਿਆਂਗੇ, ਤੂੰ ਈਸਾਈ ਧਰਮ ਦੇ ਵਿੱਚ ਆ ਜਾ, ਉਹ ਚੀਜ਼ ਗਲਤ ਹੈ।
ਹੂੰ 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 ਜੀ, ਹੂੰ ਹੂੰ ਹੂੰ
ਜਿਹੜੀ ਸਿੱਖੀ ਹੈ, ਜਦੋਂ ਕੋਈ ਸਿੱਖੀ ਦੇ ਵਿੱਚ ਆਉਂਦਾ ਨਾ ਤੇ ਉਹਨੂੰ ਲਾਲਚ ਦਿੱਤਾ ਜਾਂਦਾ ਪੜ੍ਹਾਈ ਦਾ, ਨਾ ਉਹਨੂੰ ਕੋਈ ਦਵਾਈ ਦਾ ਲਾਲਚ ਦਿੱਤਾ ਜਾਂਦਾ, ਨਾ ਉਹਨੂੰ ਕੋਈ ਇਹ ਕਹੀ ਜਾਂਦਾ ਵੀ ਤੇਰੀ ਕੈਂਸਰ ਹੁਣੇ ਝਟਪਟ ਦੂਰ ਕਰ ਦਿਆਂਗੇ।
ਹੂੰ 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 ਹੂੰ
ਸਿੱਖੀ ਕੇਵਲ ਇੱਕ ਪਿਆਰ ਦੀ ਗਲਵੱਕੜੀ ਹੈ।
ਹੂੰ
ਪਿਆਰ ਦੇ ਨਾਲ ਜਿਹੜਾ ਵੀ ਆਊਗਾ ਉਹਨੂੰ ਅਸੀਂ ਗਲੇ ਦੇ ਨਾਲ ਲਾਵਾਂਗੇ, ਪਰ ਨਾ ਤੇ ਅਸੀਂ ਕਿਸੇ ਨੂੰ ਪੈਸੇ ਦੇ ਕੇ ਲੈ ਕੇ ਆਉਂਦੇ ਆ, ਨਾ ਕਿਸੇ ਨੂੰ ਕੋਈ ਫਰੀਰ ਦਾ, ਕੋਈ ਪੜ੍ਹਾਈ ਦਾ, ਕੋਈ ਮੈਡੀਕਲ ਦਾ ਲਾਲਚ ਦੇ ਕੇ ਲੈ ਕੇ ਆਉਂਦੇ ਆ।
ਹੂੰ ਹੂੰ ਹਾਂ, ਹੂੰ
ਸੋ ਫਰਕ ਇਹ ਹੈ, ਉਹ ਲਾਲਚ ਦਿੰਦੇ ਆ, ਉਹ ਸਕੂਲ ਦੀ ਪੜ੍ਹਾਈਆਂ ਦਾ, ਪੈਸਿਆਂ ਦਾ, ਦੌਲਤਾਂ ਦਾ, ਸ਼ੋਹਰਤਾਂ ਦਾ ਲਾਲਚ ਦਿੰਦੇ ਆ ਤਾਂ ਉੱਧਰ ਜਾਂਦੇ ਆ।
ਹੂੰ ਹੂੰ
ਪਰ ਸਿੱਖੀ ਇਹਦੇ ਤੋਂ ਨਿਆਰੀ ਇਸ ਕਰਕੇ ਆ, ਗੁੱਸਾ ਇਸ ਕਰਕੇ ਆ।
ਹੂੰ ਹੂੰ
ਤੁਸੀਂ ਈਸਾਈਅਤ ਭਾਵੇਂ ਪੂਰਾ ਪੰਜਾਬ ਬਣ ਜੇ,
ਹੂੰ
ਪਰ ਅਸੀਂ ਇਹ ਲਾਲਚ ਵਸ ਜੋ ਈਸਾਈਅਤ ਦੇ ਪਾਦਰੀ ਕਰ ਰਹੇ ਆ ਇਸ ਤਰ੍ਹਾਂ ਨਹੀਂ ਕਦੇ ਵੀ ਹੋਣ ਦੇਵਾਂਗੇ, ਕਦੇ ਵੀ।
ਹੂੰ ਜੇ ਆਪਾਂ ਚਮਤਕਾਰ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਚਮਤਕਾਰ ਤੇ ਤੁਸੀਂ ਵੀ ਦਿਖਾਉਂਦੇ ਵੀ ਉੱਥੇ ਦਰਬਾਰ ਸਾਹਿਬ ਜਾ ਕੇ ਇੱਕ ਕੈਂਸਰ ਠੀਕ ਹੋ ਗਈ, ਪਿੱਛੇ ਜੇ ਇੱਕ ਵੀਡੀਓ ਚੱਲੇ ਮੁੰਡਾ ਗੁੰਗਾ ਬੋਲ ਪਿਆ, ਹਨਾ, ਇੱਕ ਮੁੰਡਾ ਹੈਂਡੀਕੈਪ ਸੀ ਉਹ ਚੱਲਣ ਲੱਗ ਪਿਆ। ਇਹ ਤਾਂ ਫਿਰ ਆਪਣੇ ਦਰਬਾਰ ਸਾਹਿਬ 'ਚ ਵੀ ਹੁੰਦੀ ਹੈ।
ਜਿਹੜਾ ਚਮਤਕਾਰ ਆ ਨਾ, ਚਮਤਕਾਰ ਚਮਤਕਾਰ ਕਹਿੰਦੇ ਆ ਵੀ ਜਿਹਨੂੰ ਮੇਰੇ ਹਿਸਾਬ ਦੇ ਨਾਲ ਵੀ ਆ ਮੈਂ ਹੁਣੇ ਤੁਹਾਡੇ ਮੱਥੇ ਤੇ ਹੱਥ ਮਾਰਿਆ ਵੀ ਤੁਹਾਨੂੰ ਐ ਹੋ ਗਿਆ।
ਹੂੰ ਹੂੰ
ਹੁਣ ਜਿਹੜਾ ਉੱਥੇ ਚਾਹੇ ਗੂੰਗਾ ਬੋਲ ਰਿਹਾ, ਲੰਗੜਾ ਚੱਲ ਰਿਹਾ, ਅੰਨਾ ਵੇਖ ਰਿਹਾ, ਅਪਾਹਜ ਤੁਰਨਾ ਸ਼ੁਰੂ ਹੋ ਗਿਆ ਹਰਮੰਦਰ ਸਾਹਿਬ, ਉਹ ਮੇਰੇ ਹਿਸਾਬ ਦੇ ਨਾਲ ਚਮਤਕਾਰ ਤੇ ਬਹੁਤ ਛੋਟਾ ਸ਼ਬਦ ਆ,
ਹੂੰ
ਕਰਾਮਾਤ ਬਹੁਤ ਛੋਟਾ ਸ਼ਬਦ ਹੈ।
ਹਾਂ
ਉਹ ਆ ਗੁਰੂ ਦੀ ਕਿਰਪਾ।
ਹੂੰ
ਉੱਥੇ ਕਿਸੇ ਹੈੱਡ ਗ੍ਰੰਥੀ ਨੇ ਫਾਇਰ ਤਾਂ ਨਹੀਂ ਕਿਹਾ ਉਹਨੂੰ ਵੀ ਤੇਰਾ ਅਪਾਹਜਪੁਣਾ ਦੂਰ ਹੋ ਜਾਊਗਾ।
ਹੂੰ
ਉੱਥੇ ਕਿਸੇ ਗ੍ਰੰਥੀ ਸਿੰਘ ਨੇ ਇਹ ਤਾਂ ਨਹੀਂ ਕਿਹਾ ਵੀ ਤੈਨੂੰ ਅੱਖਾਂ ਦੇ ਦਿਆਂਗੇ, ਤੂੰ ਆ ਜਾ।
ਹੂੰ। ਹੂੰ
ਉੱਥੇ ਕਿਸੇ ਗ੍ਰੰਥੀ ਸਿੰਘ ਨੇ ਇਹ ਤਾਂ ਨਹੀਂ ਕਿਹਾ ਵੀ ਤੂੰ ਸਰੋਵਰ ਦੇ ਵਿੱਚ ਇਸ਼ਨਾਨ ਕਰ ਵੀ ਤੈਨੂੰ ਆਹ ਰੋਗ ਕੱਟਿਆ ਜਾਊਗਾ। ਉੱਥੇ ਕਿਰਪਾ ਵਾਪਰਦੀ ਹੈ ਤੇ ਕਿਰਪਾ ਕਿਸੇ ਸਮੇਂ ਵੀ ਵਾਪਰ ਸਕਦੀ ਹੈ।
ਹੂੰ ਹੂੰ
ਇਹ ਨਹੀਂ ਆ ਵੀ ਤੁਹਾਨੂੰ ਆਹ ਚੀਜ਼ ਦਿਖਾਈ ਜਾ ਰਹੀ ਆ ਵੀ ਆਹ ਉਹ ਤੇ ਤਾਂ ਹੀ ਹੋਊਗਾ, ਉਹ ਕੰਮ ਨਹੀਂ ਹੈਗਾ।
ਹੂੰ
ਇੱਥੇ ਦਿਖਾਇਆ ਕੁਝ ਹੋਰ ਜਾਂਦਾ ਈਸਾਈਅਤ ਦੇ ਵਿੱਚ, ਕੀਤਾ ਕੁਝ ਹੋਰ ਜਾਂਦਾ।
ਹੂੰ ਹੂੰ। ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਦੋ ਵੀਡੀਓ ਦੀ ਗੱਲ ਕੀਤੀ ਆ ਤੇ ਹੋਰ ਵੀ ਸਾਹਮਣੇ ਬੜੀਆਂ ਆਉਣਗੀਆਂ।
ਜੀ, ਜੀ। ਬਹੁਤ ਸਾਰੇ ਲੋਕ ਹੈਗੇ ਜਿਹੜੇ ਸਾਹਮਣੇ ਡਰਦੇ ਨਹੀਂ ਆਉਂਦੇ।
ਹਾਂ, ਡਰਦੇ ਨਹੀਂ ਆ ਰਹੇ।
ਹੂੰ
ਆਉਣਗੀਆਂ, ਹੋਰ ਵੀ ਬਹੁਤ ਕੁਝ ਆਵੇਗਾ।
ਹੂੰ
ਇਸ ਤਰ੍ਹਾਂ ਤਾਂ ਨਹੀਂ ਕਿਤੇ ਗ੍ਰੰਥੀ ਸਿੰਘ ਨੇ ਕਿਹਾ ਵੀ ਆਜੋ ਵੀ ਆਹ ਕਰ ਦਈਏ।
ਜੀ, ਅਖੀਰ ਵਿੱਚ ਕੌਮ ਨੂੰ ਸੰਦੇਸ਼।
ਕੌਮ ਨੂੰ ਸੰਦੇਸ਼ ਸਾਡੇ ਵਰਗੇ ਕੁੱਕਰ ਕੀ ਦੇ ਸਕਦੇ ਆ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਇਹ ਸੰਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹੂੰ
ਇਹ ਗੁਰੂ ਮਹਾਰਾਜਾਂ ਤੋਂ ਚੱਲਾ ਆ ਰਿਹਾ ਵੀ ਉਹ ਵੀ ਬਾਕੀ ਕੌਮ ਇੱਕ ਝੰਡੇ ਥੱਲੇ ਇਕੱਠੀ ਹੋ ਜਾਵੇ, ਕੌਮ ਦੇ ਵਿੱਚ ਏਕਾ ਇਤਫਾਕ ਹੋ ਜਾਵੇ ਤੇ ਉਹਦੇ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ?
ਹੂੰ ਬਿਲਕੁਲ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਵੀਰ ਚਮਕੌਰ ਸਿੰਘ ਜੀ, ਅ, ਸਿੱਖ ਪ੍ਰਚਾਰਕ ਨੇ। ਆਪਾਂ ਅੱਜ ਖੁੱਲੀਆਂ ਵਿਚਾਰਾਂ ਕੀਤੀਆਂ ਨੇ ਵੱਖ-ਵੱਖ ਵਿਸ਼ਿਆਂ ਤੇ। ਸੋ ਆਸ ਕਰਦੇ ਹਾਂ ਸਾਡੀ ਇਸ ਵੀਡੀਓ ਦੇ ਵਿੱਚ ਅਸੀਂ ਜੋ ਸਵਾਲ ਅ, ਸੰਗਤਾਂ ਵੱਲੋਂ ਉਠਾਏ ਜਾਂਦੇ ਨੇ, ਉਹ ਕਲੀਅਰ ਕਰਨ ਵਿੱਚ ਕਾਮਯਾਬ ਹੋਵਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।